ਬਹੁਤ ਹੀ ਸਤਿਕਾਰਯੋਗ ਦੇਸ਼ ਵਾਸੀਆਂ ਨੂੰ ਮੈਂ ਇਸ ਜੋ ਸ਼ਹੀਦੀ ਦਿਹਾੜਾ ਮਨਾਏ ਜਾ ਰਿਹਾ, ਜੋ ਸਾਡੇ ਗੁਰੂਆਂ ਦੀ, ਗੁਰੂ ਦੇ ਚਾਰ ਬੇਟਿਆਂ ਦੀ, ਗੁਰੂ ਮਾਤਾ ਜੀ ਦੀ ਸ਼ਹੀਦੀ ਦਾ ਜੋ ਦਿਹਾੜਾ ਚੱਲ ਰਿਹਾ, ਉਸ ਵਿਸ਼ੇ ਤੇ ਬੀਜੇਪੀ ਪਾਰਟੀ ਵੱਲੋਂ ਆਦੇਸ਼ ਹੈ ਵੀ ਪੂਰੇ ਪੰਜਾਬ ਦੇ ਵਿੱਚ ਸੁਖਮਣੀ ਸਾਹਿਬ ਦੇ ਪਾਠ ਕਰਵਾਏ ਜਾਣ। ਥਾਂ ਥਾਂ ਤੇ ਜਿਵੇਂ ਸਮਾਜ ਵੱਲੋਂ ਲੰਗਰ ਲਾਏ ਜਾ ਰਹੇ ਆ, ਪਾਰਟੀ ਵੱਲੋਂ ਅਸੀਂ ਵੀ ਇਹ ਚੀਜ਼ ਮੰਨ ਲਓ ਹਰ ਵਿਧਾਨ ਸਭਾ ਹਲਕੇ 'ਚ ਕਰ ਰਹੇ ਹਾਂ, ਮਾਨਸਾ, ਬੁਢਲਾਡੇ, ਸਰਦੂਲਗੜ੍ਹ। ਇਸੇ ਤਰ੍ਹਾਂ ਪਾਰਟੀ ਵੱਲੋਂ ਇਹ ਆਦੇਸ਼ ਹੈ ਕਿ ਜੋ ਗੁਰੂ ਸਾਹਿਬਾਨਾਂ ਦੇ ਗੁਰੂ ਗ੍ਰੰਥ ਸਾਹਿਬ ਜੀ ਹੈ, ਉਹਨਾਂ ਦੇ ਨਾਲ ਨਾਲ ਚੱਲ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਹੋਏ ਅਸੀਂ ਮੰਨ ਲਓ ਗੁਰੂ ਸਾਹਿਬ ਨੂੰ ਗੁਰੂ ਦੁਆਰੇ ਤੱਕ ਛੱਡ ਕੇ ਆਵਾਂਗੇ। ਤੇ ਇਹ ਪਾਰਟੀ ਜੋ ਹੈ ਬੀਜੇਪੀ, ਇਹ ਬੀਜੇਪੀ ਪਾਰਟੀ ਵੱਲੋਂ ਹੀ ਗੁਰੂਆਂ ਦੀ ਸ਼ਹਾਦਤ ਤੇ ਦਿਨ ਮਨਾਏ ਜਾ ਰਹੇ ਨੇ ਜੀ।
ਅੱਜ ਦਾ ਦਿਨ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਕਰਨ ਲਈ ਆਏ ਹਾਂ। ਸਾਡੇ ਮੰਡਲ ਪ੍ਰਧਾਨ ਸਰਦਾਰ ਜਸਵਿੰਦਰ ਸਿੰਘ ਸੰਘਾ ਜੀ ਹੈਗੇ, ਬਾਕੀ ਜ਼ਿਲ੍ਹਾ ਪ੍ਰਧਾਨ ਵੀ ਆਏ, ਬਾਕੀ ਵੀ ਸਾਰੇ ਸਾਡੇ ਸਾਥੀ ਬੈਠੇ ਆ ਤੇ ਮਿਲਖਾ ਜੀ ਵੀ ਬੈਠੇ ਆ, ਇਹ ਵੀ ਬੈਠੇ ਆ, ਜਨਰਲ ਸੈਕਟਰੀ ਸਾਹਿਬ ਤੇ ਹੋਰ ਵੀ ਸਾਰੇ ਵਰਕਰ। ਮੈਂ ਸਮਝਦਾ ਸਾਰੇ ਹੀ ਚਰਨਾਂ 'ਚ ਨਮਨ ਕਰਨ ਦੇ ਕਾਬਲ ਨੇ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਕੀਤਾ ਅੱਜ। ਤੇ ਪਰ ਪੰਜਾਬ ਦੇ ਜਿਹੜੇ ਹਾਲਾਤ ਆ ਉਹ ਇਸ ਵੇਲੇ ਠੀਕ ਨਹੀਂ ਹੈ। ਲਾਅ ਐਂਡ ਆਰਡਰ ਦੀ ਸਥਿਤੀ ਠੀਕ ਨਹੀਂ ਹੈ, ਸਰਕਾਰ ਠੀਕ ਕੰਮ ਨਹੀਂ ਕਰ ਰਹੀ ਔਰ ਸਾਡੀ ਆਰਥਿਕ ਹਾਲਤ ਪੰਜਾਬ ਦੀ ਠੀਕ ਨਹੀਂ ਹੈ। ਇਹ ਬਹੁਤ ਗੰਭੀਰ ਸਮੱਸਿਆਵਾਂ ਨੇ, ਇਸ 'ਤੇ ਵਿਚਾਰ ਕਰਨ ਦੀ ਜ਼ਰੂਰਤ ਹੈ ਔਰ ਆਉਣ ਵਾਲੇ ਟਾਈਮ 'ਚ ਪੰਜਾਬ 'ਚ ਆਰਥਿਕ ਐਮਰਜੈਂਸੀ ਲਾਉਣੀ ਪੈ ਸਕਦੀ ਹੈ, ਕਿਉਂਕਿ ਵਿਵਸਥਾ ਦੀ ਤਰਫ ਕੋਈ ਧਿਆਨ ਨਹੀਂ ਦੇ ਰਿਹਾ ਠੀਕ ਕਰਨ ਦੀ ਔਰ ਮੈਂ ਸਮਝਦਾ ਸਰਕਾਰ ਮੈਚਿਓਰਿਟੀ ਨਾਲ ਕੰਮ ਕਰਨਾ ਹੁੰਦਾ ਉਹ ਨਹੀਂ ਕਰ ਪਾ ਰਹੀ।
ਔਰ ਜਿਸ ਤਰ੍ਹਾਂ ਨਾਲ ਅੱਜ ਦੇ ਦਿਨ ਨੂੰ ਵੀ ਸਰਕਾਰ ਨੂੰ ਮਨਾਉਣਾ ਚਾਹੀਦਾ ਸੀ, ਪੂਰੇ ਪੰਜਾਬ ਦੇ ਅੰਦਰ ਹੋਣਾ ਚਾਹੀਦਾ ਜਗ੍ਹਾ ਜਗ੍ਹਾ, ਉਹ ਸਰਕਾਰ ਉਪਰਾਲਾ ਨਹੀਂ ਕਰ ਰਹੀ। ਕੇਂਦਰ ਸਰਕਾਰ ਨੇ ਤਾਂ ਇਹ ਕਰਤਾ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਜਿਹੜਾ ਪੂਰੇ ਦੇਸ਼ 'ਚ ਮਨਾਇਆ ਜਾਏਗਾ, ਪਰ ਪੰਜਾਬ ਸਰਕਾਰ ਉਹਦੇ 'ਚ ਪਿਛੜ ਰਹੀ ਹੈ। ਇਹ ਕਿਉਂ ਆ ਇਹ ਪਤਾ ਨਹੀਂ, ਉਹ ਤਾਂ ਜਵਾਬ ਤਾਂ ਉਹੀ ਦੇ ਸਕਦੇ ਆ ਅੱਜ। ਤੇ ਦੂਜਾ, ਪੰਜਾਬ ਦੇ ਅੰਦਰ ਸਾਡਾ ਹਰ ਚੀਜ਼ ਦੇ ਅੰਦਰ ਨਿਗਾਰ ਆ ਰਿਹਾ। ਸਾਡੀ ਇੰਡਸਟਰੀ ਜਿਹੜੀ ਹੈ ਫੇਰ ਦੁਬਾਰਾ, ਪਹਿਲਾਂ ਦਸ ਹਜ਼ਾਰ ਕਰੋੜ ਦੀ ਇੰਡਸਟਰੀ ਸਾਡੀ ਸ਼ਿਫਟ ਕਰ ਗਈ ਕਾਨੂੰਨ ਵਿਵਸਥਾ ਦੀ ਹਾਲਤ ਖਰਾਬ ਹੋਣ ਕਰਕੇ ਉੱਤਰ ਪ੍ਰਦੇਸ਼, ਔਰ ਹੁਣ ਫੇਰ ਢਾਈ ਹਜ਼ਾਰ ਕਰੋੜ ਦੀ ਸਾਡੀ ਇੰਡਸਟਰੀ ਚਲੀ ਗਈ ਆ ਉੱਤਰ ਪ੍ਰਦੇਸ਼, ਔਰ ਬਾਕੀ ਜਗ੍ਹਾ ਵੀ ਜਾ ਰਹੀ ਹੈ। ਔਰ ਹੌਲੀ ਹੌਲੀ ਪੰਜਾਬ ਜਦੋਂ ਉਦਯੋਗ ਨਹੀਂ ਰਹਿਣਗੇ ਤੇ ਰੁਜ਼ਗਾਰ ਕਿੱਥੋਂ ਮਿਲੇਗਾ? ਇਹ ਸਾਰੀਆਂ ਚੀਜ਼ਾਂ ਸੋਚਣ ਵਾਲੀਆਂ ਨੇ। ਇਹਨਾਂ ਤੇ ਪੰਜਾਬੀਆਂ ਨੂੰ ਚਿੰਤਾ ਕਰਨ ਦੀ ਜ਼ਰੂਰਤ ਆ। ਅਸੀਂ ਬਦਲਾਅ ਦੇ ਚੱਕਰ 'ਚ ਐਸਾ ਗਲਤ ਕੰਮ ਕਰ ਬੈਠੇ ਕਿ ਇਹ ਇਹੀ ਬਦਲਾਅ ਸਾਨੂੰ ਚਾਹੀਦਾ। ਤੁਸੀਂ ਦੇਖੋ ਜਗ੍ਹਾ ਜਗ੍ਹਾ ਰੋਜ਼ ਸਵੇਰੇ ਤੁਸੀਂ ਟੀਵੀ ਲਾ ਲਿਆ ਕਰੋ। ਮੇਰੇ ਤਾਂ ਪੰਜਾਬ ਦਾ ਟੀਵੀ ਚੈਨਲ ਦੇਖਣ ਨੂੰ ਦਿਲ ਵੀ ਨਹੀਂ ਕਰਦਾ ਹੁੰਦਾ। ਉਹਦਾ ਕਾਰਨ ਕੀ ਹੈ, ਕਿਉਂ ਨਹੀਂ ਕਰਦਾ? ਇਹ ਨਹੀਂ ਕਿ ਚੈਨਲ ਮਾੜੇ ਨੇ, ਇਹ ਕਿ ਕਿਸੇ ਜਗ੍ਹਾ ਤਾਂ ਕਿਸੇ ਬੰਦੇ ਨੂੰ ਸਿੱਟ ਕੇ ਸ਼ਹਿਰ ਦੇ ਵਿੱਚ ਹੀ ਡਾਂਗਾ ਮਾਰ ਰਹੇ ਆ, ਕਿਸੇ ਜਗ੍ਹਾ ਜੇਲ੍ਹ ਦੇ ਅੰਦਰੋਂ ਗੜਬੜ ਹੋ ਗਈ ਆ, ਫੋਨ ਫੜੇ ਗਏ ਆ, ਕਿਸੇ ਜਗ੍ਹਾ ਹਮਲੇ ਹੋ ਰਹੇ ਆ, ਕਿਸੇ ਜਗ੍ਹਾ ਕਤਲੋਗਾਰਤ ਹੋ ਜਾਂਦੀ ਆ। ਇਹਦੇ ਕਰਕੇ ਇੱਕ ਮਨ ਖਰਾਬ ਹੁੰਦਾ ਸਵੇਰੇ ਸਵੇਰੇ ਵੀ ਇਹ ਕੀ ਦੇਖ ਲਿਆ। ਔਰ ਪੰਜਾਬ ਇਸ ਤਰ੍ਹਾਂ ਦਾ ਜਿਹਨੂੰ ਰੰਗਲਾ ਪੰਜਾਬ ਕਹਿੰਦੇ ਸੀ, ਇਹ ਖੂਨੀ ਪੰਜਾਬ ਬਣਾਉਣਾ ਸੀ। ਔਰ ਫਿਰ ਕੀ ਕਰਦੇ ਆ, ਇਹਨਾਂ ਦੀ ਅਕਲ ਦੇਖੋ ਆਮ ਆਦਮੀ ਪਾਰਟੀ ਦੀ, ਇਹ ਮੁਕਾਬਲਾ ਕਰਦੇ ਆ ਉੱਤਰ ਪ੍ਰਦੇਸ਼ ਨਾਲ। ਸਾਡੇ ਕ੍ਰਾਈਮ ਕਹਿੰਦੇ ਘੱਟ ਆ, ਉੱਤਰ ਪ੍ਰਦੇਸ਼ ਜ਼ਿਆਦਾ। ਅਰੇ ਭਲੇ ਮਾਨਸ, ਸਾਡੀ ਆਬਾਦੀ ਪੌਣੇ ਤਿੰਨ ਕਰੋੜ ਪੰਜਾਬ ਦੀ, ਉੱਤਰ ਪ੍ਰਦੇਸ਼ ਦੀ ਪੱਚੀ ਕਰੋੜ, ਤੇ ਅਸੀਂ ਸਾਡਾ ਕ੍ਰਾਈਮ ਦਾ ਗ੍ਰਾਫ ਉਹਨਾਂ ਨਾਲ ਕਿਵੇਂ ਮਿਲਾ ਰਹੇ ਹੋ? ਇਹ ਇਹ ਇੱਕ ਸੂਝ ਸੂਝਵਾਨ ਬੰਦਿਆਂ ਦੀ ਗੱਲ ਹੁੰਦੀ ਆ। ਮੈਂ ਸਮਝਦਾ ਵੀ ਆਮ ਆਦਮੀ ਪਾਰਟੀ ਕੋਲ ਉਸ ਤਰ੍ਹਾਂ ਦਾ ਵੀ ਜਿੱਦਾਂ ਦੇ ਬੁੱਧੀਜੀਵੀ ਚਾਹੀਦੇ ਆ, ਉਹਦੀ ਵੀ ਕਮੀ ਆ, ਤੇ ਜਾਂ ਉਹ ਜਾਣਬੁੱਝ ਕੇ ਪੰਜਾਬ ਦਾ ਦਰਦ ਨਹੀਂ ਹੈ ਉਹਨਾਂ ਨੂੰ। ਹੁਣ ਜਿਨ੍ਹਾਂ ਲੋਕਾਂ ਨੇ ਇੱਥੇ ਰਹਿਣਾ ਉਹ ਕਿੱਥੇ ਜਾਣਗੇ? ਕੁਛ ਤਾਂ ਵਿਦੇਸ਼ ਚ ਆਈ ਜਾਂਦੇ ਆਪਣੀ ਜ਼ਮੀਨ ਵੇਚ ਕੇ, ਬਾਕੀ ਕਿੱਥੇ ਜਾਣਗੇ? ਇਸ ਲਈ ਇਹ ਭਗਵੰਤ ਮਾਨ ਨੂੰ ਇਹ ਜਵਾਬ ਦੇਣੇ ਹੋਣਗੇ, ਕੇਜਰੀਵਾਲ ਨੂੰ ਵੀ ਇਹ ਜਵਾਬ ਦੇਣੇ ਹੋਣਗੇ। ਖੈਰ ਕੇਜਰੀਵਾਲ ਤਾਂ ਹੁਣ ਮੈਨੂੰ ਲੱਗਦਾ ਕਿ ਤਿਹਾੜ ਪਹੁੰਚ ਜਾਣਗੇ ਫਿਰ, ਜਿਸ ਤਰ੍ਹਾਂ ਉਹ ਕਰ ਰਹੇ ਆ, ਕਾਨੂੰਨ ਦੀ ਪਾਲਣਾ ਹੀ ਨਹੀਂ ਕਰਦੇ। ਉਹਨਾਂ ਨੂੰ ਬਾਰ-ਬਾਰ ਸੰਮਣ ਕਰ ਰਹੀ ਹੈ ਈਡੀ ਵੀ ਜਾ ਕੇ ਦੱਸੋ ਤੁਸੀਂ ਕੀ ਕੀਤਾ, ਤੁਹਾਡੇ ਡਿਪਟੀ ਸੀਐਮ ਦੀ ਜ਼ਮਾਨਤ ਕਿਉਂ ਨਹੀਂ ਹੋ ਰਹੀ, ਤੁਹਾਡੇ ਮਿਨਿਸਟਰ ਸਤਿੰਦਰ ਜੈਨ ਦੀ ਜ਼ਮਾਨਤ ਕਿਉਂ ਨਹੀਂ ਹੋ ਰਹੀ, ਤੁਹਾਡੇ ਸੰਜੇ ਸਿੰਘ ਐਮਪੀ ਰਾਜ ਸਭਾ ਦੀ ਜ਼ਮਾਨਤ ਕਿਉਂ ਨਹੀਂ ਹੋ ਰਹੀ? ਜਦੋਂ ਜ਼ਮਾਨਤ ਉਦੋਂ ਨਹੀਂ ਹੁੰਦੀ ਜਦੋਂ ਅਦਾਲਤ ਨੂੰ ਇਹ ਲੱਗਦਾ ਕਿ ਇਹ ਵਾਕਿਆ ਹੀ ਦੋਸ਼ੀ ਹੈ ਔਰ ਇਹ ਸਜ਼ਾ ਦੇ ਪਾਤਰ ਹੈ, ਉਸ ਵੇਲੇ ਉਹਨਾਂ ਨੂੰ ਜ਼ਮਾਨਤ ਨਹੀਂ ਦਿੰਦੇ, ਤਾਂ ਨਹੀਂ ਹੋ ਰਹੀ।
ਗਰੇਵਾਲ ਸਾਹਿਬ, ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਬਹੁਤ ਨੇੜੇ ਆ ਗਏ ਤੇ ਪਾਰਟੀ ਇਸ ਵਾਸਤੇ ਅਹ, ਕੀ ਸ਼ੁਰੂਆਤ ਕਰ ਰਹੀ ਹੈ?
ਪਾਰਟੀ ਦੇਖੋ, ਸਾਡੀ ਪਾਰਟੀ ਦੀ ਨੇਚਰ ਤੁਸੀਂ ਜੇ ਸਮਝਦੇ ਹੋਵੋਗੇ, ਭਾਰਤੀ ਜਨਸੰਘ 'ਚ ਮੈਂ ਪਾਰਟੀ ਨਾਲ ਪੈਂਤੀ ਸਾਲ ਤੋਂ ਜੁੜਿਆ ਹੋਇਆ, ਪਿਛਲੇ ਪੈਂਤੀ ਸਾਲਾਂ ਤੋਂ। ਜਦੋਂ ਭਾਰਤੀ ਜਨਸੰਘ ਸੀ ਉਦੋਂ ਸਾਨੂੰ ਪਤਾ ਹੁੰਦਾ ਸੀ ਕਿ ਸਾਨੂੰ ਪੰਜ ਹਜ਼ਾਰ ਵੋਟ ਪੈਣੀ ਆ, ਸਾਨੂੰ ਦੋ ਹਜ਼ਾਰ ਪੈਣੀ ਆ, ਪਰ ਪੰਜ ਸੌ ਜਾਂ ਦੋ ਹਜ਼ਾਰ ਵੋਟਾਂ ਦੇ ਲਈ ਵੀ ਅਸੀਂ ਜਿੱਤਣ ਵਾਲੇ ਅੰਦਾਜ਼ 'ਚ ਹੀ ਤਿਆਰੀ ਕਰਦੇ ਸੀ, ਜਿੱਤਣ ਵਾਲੇ ਅੰਦਾਜ਼ 'ਚ ਹੀ ਲੜਦੇ ਸੀ। ਜੇ ਅਸੀਂ ਉਹ ਨਾ ਕੀਤਾ ਹੁੰਦਾ, ਅੱਜ ਅਸੀਂ ਸਰਕਾਰ ਬਣਾ ਬਣਾਈ ਹੁੰਦੀ, ਅੱਜ ਮੋਦੀ ਜੀ ਵੀ ਪ੍ਰਧਾਨ ਮੰਤਰੀ ਨਾ ਹੁੰਦੇ। ਇਸ ਕਰਕੇ ਤੁਸੀਂ ਦੇਖਿਆ ਹੋਣਾ ਅਸੀਂ ਆਪਣੀ ਧੁੰਨ ਦੇ ਕਿੰਨੇ ਪੱਕੇ ਆ, ਗੱਲ ਦੇ ਕਿੰਨੇ ਪੱਕੇ ਆ। ਜਦੋਂ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਬਣੀ, ਪਹਿਲਾਂ ਤੇਰਾਂ ਦਿਨ ਰਹੀ, ਫਿਰ ਤੇਰਾਂ ਮਹੀਨੇ ਰਹੀ, ਫਿਰ ਪੂਰੇ ਪੰਜ ਸਾਲ ਕਰ ਲਏ। ਉਹਨਾਂ ਨੂੰ ਕੀ ਸਵਾਲ ਕਰਦੇ ਸੀ ਪਾਰਲੀਮੈਂਟ ਦੇ ਅੰਦਰ ਹੀ ਕਿ ਆਪ तो कहते थे कि धारा तीन सौ सत्तर हटाएंगे, आप तो कहते थे कि हम कानून व्यवस्था ठीक करेंगे, आप तो ਬਹੁਤ ਰਾਮ ਮੰਦਰ ਬਣਾਏਂਗੇ। ਬਹੁਤ ਸਾਰੀਆਂ ਗੱਲਾਂ ਉਸ ਵੇਲੇ ਕੀਤੀਆਂ, ਉਹਨਾਂ ਨੂੰ ਕਟਾਕਸ਼ ਕੀਤੇ। ਉਹਨਾਂ ਨੇ ਕੀ ਕਿਹਾ ਸੀ ਬੜੀ ਸ਼ਾਂਤੀ ਨਾਲ, जब पूर्ण बहुमत में आएंगे तो सरकार भी बनाएंगे, राम मंदिर भी बनाएंगे और धारा तीन सौ सत्तर भी हटाएंगे। धारा तीन सौ सत्तर भी हट गई, ਰਾਮ ਮੰਦਰ ਵੀ ਬਣ ਗਿਆ, ਕਾਮਨ ਸਿਵਲ ਕੋਡ ਲਾਗੂ ਹੋਣ ਵਾਲਾ ਰਹਿ ਗਿਆ, ਉਹ ਵੀ ਹੋ ਜਾਣਾ। ਅਸੀਂ ਜੋ ਕਿਹਾ ਉਹ ਕੀਤਾ ਔਰ ਅੱਗੇ ਵੀ ਦੇਸ਼ ਨੂੰ ਵਿਕਾਸ ਦੇ ਰਸਤੇ ਤੇ ਲੈ ਕੇ ਜਾਣਾ। ਮੋਦੀ ਜੀ ਦੀ ਜਿਹੜੀ ਹੁਣ ਅਗਲੀ ਸਰਕਾਰ ਬਣ ਰਹੀ ਆ, ਅਸੀਂ ਦੁਨੀਆ ਦੀ ਇਸ ਵੇਲੇ ਪੰਜਵੀਂ ਬੜੀ ਆਰਥਿਕਤਾ, ਇਸ ਤੋਂ ਬਾਅਦ ਤੀਸਰੀ ਬੜੀ ਆਰਥਿਕਤਾ ਬਣਨ ਜਾ ਰਹੇ ਹਾਂ। ਦੁਨੀਆ ਦੇ ਵਿੱਚ ਕਿੱਥੇ ਤਾਂ ਕਟੋਰਾ ਲੈ ਕੇ ਜਾਂਦੇ ਹੁੰਦੇ ਸੀ, ਕਿੱਥੇ ਅੱਜ ਬਵੰਜਾ ਦੇਸ਼ਾਂ ਨੂੰ ਅਸੀਂ ਅਨੁਦਾਨ ਵੀ ਦਿੰਦੇ ਹਾਂ ਜਿਹੜਾ ਅਸੀਂ ਵਾਪਸ ਨਹੀਂ ਲੈਂਦੇ। ਇਹ ਫਰਕ ਆ ਸਾਡੀ ਸਰਕਾਰ ਦਾ। ਇਸ ਲਈ ਮੈਂ ਲੋਕਾਂ ਨੂੰ ਕਹੂੰਗਾ ਇਹ ਪੰਜਾਬ ਦੇ ਵੀ ਹਿੱਤ 'ਚ ਆ, ਪੰਜਾਬ ਦੇ ਲੋਕ ਵੀ ਮੋਦੀ ਜੀ ਦੀ ਸਰਕਾਰ ਬਣਾਉਣ ਦੇ ਲਈ ਵੋਟ ਕਰਨ, ਕਿਉਂਕਿ ਕੋਈ ਹੋਰ ਲੀਡਰਸ਼ਿਪ ਐਸੀ ਸਾਹਮਣੇ ਨਹੀਂ ਜਿਹੜੀ ਦੇਸ਼ ਨੂੰ ਵਿਕਾਸ ਦੇ ਰਸਤੇ ਤੇ ਲਿਜਾ ਸਕਦੀ ਹੈ।
ਗਰੇਵਾਲ ਸਾਹਿਬ, ਅ, ਅਕਾਲੀ ਦਲ ਨਾਲ ਤੁਹਾਡੇ ਕੋਈ ਗੱਠਜੋੜ ਦੀਆਂ ਚਰਚਾਵਾਂ ਆਮ ਸੁਣੀਆਂ ਜਾ ਰਹੀਆਂ ਹਨ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਅਕਾਲੀ ਦਲ ਨਾਲ ਅਜੇ ਤਾਂ ਕੁਝ ਨਹੀਂ ਹੈ ਸਾਡੀ, ਸਾਨੂੰ ਤੇਰਾਂ ਦੀਆਂ ਤੇਰਾਂ ਸੀਟਾਂ ਤਿਆਰੀ ਕਰਨ ਨੂੰ ਕਿਹਾ, ਪਰ ਮੈਂ ਇੱਕ ਚੀਜ਼ ਜ਼ਰੂਰ ਕਹਿਣਾ, ਜੋ ਅਕਾਲੀ ਦਲ ਦੀ ਵਿਚਾਰਧਾਰਾ ਉਹ ਸਾਡੀ ਨਹੀਂ ਹੋ ਸਕਦੀ ਜੋ ਅੱਜ ਦੇ ਅਕਾਲੀ ਦਲ ਦੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦੇ ਆ ਕਿ ਰਾਜੋਆਣਾ ਨੂੰ ਛੱਡ ਦਿਓ, ਕਿਹੜਾ ਪ੍ਰਧਾਨ ਮੰਤਰੀ ਛੱਡ ਦੂ, ਕਿਹੜਾ ਗ੍ਰਹਿ ਮੰਤਰੀ ਛੱਡ ਦੂਗਾ? ਇਸ ਦੇਸ਼ ਦੇ ਅੰਦਰ ਕਾਨੂੰਨ ਦਾ ਰਾਜ ਆ। ਉਹਨੂੰ ਫਾਂਸੀ ਦੀ ਸਜ਼ਾ ਹੋਈ ਹੋਈ ਆ, ਪਹਿਲਾਂ ਤਾਂ ਉਹ ਉਮਰ ਕੈਦ 'ਚ ਤਬਦੀਲ ਹੋਵੇ, ਫਿਰ ਉਹ ਛੁੱਟੂਗਾ। ਬਿਨਾਂ ਸੋਚੇ ਸਮਝੇ ਬੋਲ ਰਹੇ ਆ। ਔਰ ਮੈਂ ਸਮਝਦਾ ਕਿ ਪਹਿਲਾਂ ਅਕਾਲੀ ਦਲ ਦੇ ਪ੍ਰਧਾਨ ਹੁੰਦੇ ਸੀ ਜਥੇਦਾਰ ਮੋਹਨ ਸਿੰਘ ਤੁੜ, ਸੰਤ ਬਾਬਾ ਫਤਿਹ ਸਿੰਘ, ਸੰਤ ਬਾਬਾ ਹਰਚੰਦ ਸਿੰਘ ਲੌਂਗੋਵਾਲ ਤੇ ਹੋਰ ਇਸ ਤਰ੍ਹਾਂ ਦੇ ਬਹੁਤ ਲੋਕ ਸੀ। ਉਹਨਾਂ ਦਾ ਨਾਂ ਲੈਂਦੇ ਹੀ ਸ਼ਰਧਾ ਤੇ ਸਤਿਕਾਰ ਨਾਲ ਸਿਰ ਝੁਕ ਜਾਂਦਾ ਸੀ।
ਪਰ ਅੱਜ ਕੀ ਹੈ, ਕਿਸ ਤਰ੍ਹਾਂ ਦੀਆਂ ਪ੍ਰਧਾਨ ਗੱਲਾਂ ਕਰਦਾ, ਕਿਸ ਤਰ੍ਹਾਂ ਦੀਆਂ ਬਾਕੀ ਕਿਹੋ ਜਿਹੇ ਲੀਡਰ ਰਹਿ ਗਏ। ਤੇ ਇਸ ਲਈ ਮੈਂ ਸਮਝਦਾ ਕਿ ਅਕਾਲੀ ਦਲ ਦਾ ਉਹ ਮਿਆਰ ਨਹੀਂ ਰਿਹਾ। ਤੇ ਅਸੀਂ ਕੋਈ ਵਿਚਾਰਧਾਰਾ ਸਾਡੀ ਸਮਝੌਤਾ ਜੇ ਉੱਪਰ ਵਾਲੇ ਕਰ ਵੀ ਲੈਣਗੇ, ਵਿਚਾਰਧਾਰਾ ਸਾਡੀ ਆਪਣੀ ਰਹੂਗੀ। ਅਸੀਂ ਇਹਨਾਂ ਚੀਜ਼ਾਂ ਨਾਲ ਸਮਝੌਤਾ ਨਹੀਂ ਕਰਨ ਵਾਲੇ। ਦੇਸ਼ ਦੀ ਸੁਰੱਖਿਆ ਨਾਲ ਕੋਈ ਸਮਝੌਤਾ ਨਹੀਂ ਹੋ ਸਕਦਾ, ਕਿਸੇ ਨਾਲ ਕੋਈ ਭੇਦਭਾਵ ਨਹੀਂ ਹੋ ਸਕਦਾ। ਔਰ ਜੇ ਤੁਸੀਂ ਸਿੱਖ ਜਿਹੜੇ ਆ ਖਾਲਸਾ, ਉਹ ਵਿਦੇਸ਼ਾਂ 'ਚ ਵੀ ਸਾਡੇ ਮਿਨਿਸਟਰ ਬੈਠੇ ਆ, ਵਿਦੇਸ਼ਾਂ ਦੀ, ਬਈ ਰੌਲਾ ਨਹੀਂ ਪਾਓ, ਕੋਈ ਜਲਦੀ ਹੈ ਬਹੁਤ। ਵਿਦੇਸ਼ਾਂ ਦੀਆਂ ਸਰਕਾਰਾਂ 'ਚ ਵੀ ਅਸੀਂ ਬੈਠੇ ਆ, ਸਾਡੇ ਮਿਨਿਸਟਰ ਬੈਠੇ ਆ। ਕੈਨੇਡਾ ਦੀ ਸਰਕਾਰ 'ਚ ਪੰਜਾਬੀ ਮਿਨਿਸਟਰ ਇੰਨੇ ਜ਼ਿਆਦਾ ਨੇ ਜਿੰਨੇ ਸਾਡੇ ਭਾਰਤ ਦੀ ਸਰਕਾਰ 'ਚ ਨਹੀਂ ਹੈ। ਤੇ ਜਿਹੜੇ ਜਿੱਥੇ ਵੀ ਜਾਂਦੇ ਆ ਪੰਜਾਬੀ, ਉੱਥੇ ਕਾਨੂੰਨ ਦਾ ਵੀ ਪਾਲਣ ਕਰਦੇ ਆ, ਉੱਥੇ ਆਪਣੇ ਬੜੇ ਬੜੇ ਬਿਜ਼ਨਸ ਤੇ ਅਦਾਰੇ ਵੀ ਸਥਾਪਿਤ ਕਰਦੇ ਆ ਔਰ ਉਹਨਾਂ ਦੀਆਂ ਸਰਕਾਰਾਂ 'ਚ ਵੀ ਸਹਿਯੋਗ ਕਰਦੇ ਆ, ਅਗਵਾਈ ਕਰਦੇ ਆ। ਤੇ ਮੈਂ ਇਹ ਸਮਝਦਾ ਕਿ ਪੰਜਾਬੀਆਂ ਨੂੰ ਜਾਂ ਸਿੱਖਾਂ ਨੂੰ ਕ੍ਰਿਮੀਨਲ ਟਰਾਈਬ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਕਿ ਸਾਡੇ ਕੋਲ ਤਾਂ ਕਾਤਲ ਹੀ ਨੇ ਸਾਰੇ, ਸਾਡੇ ਕੋਲ ਕਾਤਲ ਨਹੀਂ ਹੈ। ਇਹ ਇਹ ਅਕਾਲੀ ਦਲ ਦੀ ਨੀਤੀ ਹੈ ਇਸ ਤਰ੍ਹਾਂ ਦਿਖਾਉਣ ਦੀ, ਸਾਡੀ ਨਹੀਂ ਹੈ। ਅਸੀਂ ਜਿਹੜੇ ਸਿੱਖ ਆ ਉਹ ਬਹਾਦਰ ਨੇ ਔਰ ਉਹ ਅਨੁਸ਼ਾਸਨ ਦਾ ਪਾਲਣ ਕਰਨ ਵਾਲੇ ਆ, ਉਹ ਦੇਸ਼ ਦੀ ਵੀ ਰੱਖਿਆ ਕਰਦੇ ਆ ਔਰ ਵਿਦੇਸ਼ਾਂ 'ਚ ਵੀ ਆਪਣੇ ਆਪ ਨੂੰ ਸਥਾਪਿਤ ਕੀਤਾ। ਇਹ ਅਕਾਲੀ ਦਲ ਤੇ ਸਾਡੀ ਸੋਚ 'ਚ ਫਰਕ ਆ। ਸਾਡੀ ਸੋਚ ਇਹੀ ਰਹਿਣੀ ਹੈ, ਅਕਾਲੀ ਦਲ ਦੀ ਅਕਾਲੀ ਦਲ। ਸਾਨੂੰ ਕੀ ਹੁੰਗਾਰਾ ਮਿਲਣਾ ਜੀ, ਉਹ ਤਾਂ ਲੋਕਾਂ ਨੂੰ ਜਾਣਕਾਰੀ ਦੇਣੀ ਹੈ। ਉਹ ਸਰਕਾਰੀ ਤੌਰ ਤੇ ਭਾਰਤ ਸਰਕਾਰ ਜਾਣਕਾਰੀ ਦਿੰਦੀ ਹੈ। ਜਿੱਥੇ ਸਾਡੇ ਵੀ ਬੰਦੇ ਹੈਗੇ ਆ, ਉਹ ਪਾਰਟੀ ਦੇ ਵਰਕਰ ਵੀ ਚਲੇ ਜਾਂਦੇ ਆ ਜੇ ਕੋਈ ਜਾਣਕਾਰੀ ਹੋਣੀ ਚਾਹੀਦੀ ਹੈ। ਤੇ ਉਹ ਤਾਂ ਜਿੱਦਾਂ ਛੱਤਾਂ ਦੇ ਪੈਸੇ ਦਿੰਦੇ ਆ, ਮਕਾਨ ਬਣਾ ਕੇ ਦਿੰਦੇ ਆ ਜਿਨ੍ਹਾਂ ਕੋਲ ਮਕਾਨ ਨਹੀਂ ਹੈ, ਔਰ ਹੋਰ ਬਹੁਤ ਸਾਰੀਆਂ ਜਿੱਦਾਂ ਇਹ ਮੈਡੀਕਲ ਸਕੀਮ ਆ ਪੰਜ ਲੱਖ ਦਾ ਤੇ ਆਯੁਸ਼ਮਾਨ ਯੋਜਨਾ, ਇਸ ਤਰ੍ਹਾਂ ਦੀ ਸਾਰੀ ਜਾਣਕਾਰੀ ਦਿੰਦੇ ਆ। ਤੇ ਉਹਦੇ ਜਿਹੜੇ ਪੈਸੇ ਵੀ ਭਾਰਤ ਸਰਕਾਰ ਦਿੰਦੀ ਆ ਉਹਦੀ ਵੀ ਜਾਣਕਾਰੀ ਦਿੰਦੇ ਆ। ਜਿਹੜੇ ਜਿਹੜੇ ਯੋਗੇ ਹੋਣਗੇ ਉਹ ਲੈ ਲੈਣਗੇ। ਤੇ ਉਹਦੇ 'ਚ ਅਸੀਂ ਕੋਈ ਰਾਜਨੀਤਿਕ ਫਾਇਦਾ ਉਠਾਉਣ ਲਈ ਨਹੀਂ ਕਰ ਰਹੇ। ਉਹ ਲੋਕ ਕੋਈ ਖਿਲਾਫ ਨਹੀਂ ਹੈ ਬੀਜੇਪੀ ਨਾਲ। ਜੇ ਕਿਸਾਨ ਸਾਨੂੰ ਵੋਟ ਨਾ ਕਰੇ ਤਾਂ ਦੇਸ਼ ਸਾਡੀ ਸਰਕਾਰ ਕਿੱਥੋਂ ਬਣ ਜੇ? ਠੀਕ ਹੈ। ਇਹ ਇਹ ਪੰਜਾਬ 'ਚ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਨਾ, ਉਹਨਾਂ ਦੀ ਗੱਲ ਕਰੋ। ਕਿਸਾਨ ਪੰਜਾਬ 'ਚ ਵੀ ਸਾਡੇ ਨਾਲ, ਕਿਸਾਨ ਦੇ ਹਿੱਤ ਦੀ ਗੱਲ ਆ। ਕਿਸੇ ਸਰਕਾਰ ਨੇ ਦੋ ਦੋ ਹਜ਼ਾਰ ਰੁਪਇਆ ਪਾਇਆ ਸੀ ਇੱਦਾਂ?
ਹਾਂਜੀ।
ਕਿਸੇ ਸਰਕਾਰ ਕਿਸਾਨ ਸਨਮਾਨ ਨਿਧੀ ਜਿਹਨੂੰ ਕਹਿੰਦੇ ਆ। ਬਾਕੀ ਵੀ ਹੋਰ ਬਹੁਤ ਸਾਰੀਆਂ ਸਕੀਮਾਂ ਨੇ, ਮੈਂ ਹੁਣ ਇੱਥੇ ਦੱਸਣ ਲੱਗੂਗਾ। ਅਸੀਂ ਕੋਈ ਵੋਟਾਂ ਲੈਣ ਲਈ ਨਹੀਂ ਇਹ ਕੰਮ ਕਰਦੇ, ਵੋਟਾਂ ਸਾਨੂੰ ਆਪਣੇ ਆਪ ਹੀ ਪੈ ਜਾਂਦੀਆਂ ਨੇ। ਇਸ ਵਾਰ ਵੀ ਦੇਸ਼ 'ਚ ਸਾਡੀ ਸਰਕਾਰ ਬਣ ਰਹੀ ਹੈ। ਪਹਿਲਾਂ ਸਾਡੀ ਤਿੰਨ ਸੌ ਤਿੰਨ ਸੀਟਾਂ ਤੇ ਸੀ ਤੇ ਹੁਣ ਜਾ ਕੇ ਚਾਰ ਸੌ ਦੇ ਕਰੀਬ ਸਾਡੀਆਂ ਲੋਕ ਸਭਾ ਸੀਟਾਂ ਆਉਣੀਆਂ ਨੇ। ਉਹਦੇ 'ਚ ਪੰਜਾਬੀ ਜਿੰਨਾ ਯੋਗਦਾਨ ਪਾ ਲੈਣਗੇ ਉਨਾ ਹੀ ਪੰਜਾਬ ਦਾ ਵਿਕਾਸ ਹੋ ਜਾਊਗਾ। ਠੀਕ ਹੈ। ਤੇ ਇਹੋ ਜਿਹੀ ਸਰਕਾਰ ਆ ਜਾਊਗੀ ਤਾਂ ਵਿਕਾਸ ਕਿੱਥੋਂ ਹੋਣਾ? ਜਿੱਥੇ ਕਾਨੂੰਨ ਵਿਵਸਥਾ ਹੀ ਠੀਕ ਨਹੀਂ, ਉੱਥੇ ਬਿਜ਼ਨਸ ਕੋਈ ਕਿੱਥੋਂ ਕਰ ਲਊਗਾ? ਉੱਥੇ ਕੋਈ ਨੌਕਰੀ ਕਿੱਥੋਂ ਕਰ ਲਊਗਾ? ਪਤਾ ਨਹੀਂ ਕਦੋਂ ਕਿਸੇ ਨੂੰ ਮਾਰ ਦੇਣਾ, ਕੋਈ ਪਤਾ ਹੀ ਨਹੀਂ ਹੈ ਇੱਥੇ। ਤੇ ਇਹ ਤਾਂ ਹਾਲਤ ਕਰਤੀ ਇਹਨਾਂ ਨੇ ਪੰਜਾਬ ਦੀ।
ਇਸ ਕਰਕੇ ਭਗਵੰਤ ਮਾਨ ਜਿਹੜਾ ਹੈ, ਮੈਂ ਸਮਝਦਾ ਕਿ ਇੱਕ ਦੂਜੇ ਦਾ ਆਦਰ ਕਰਨਾ ਚਾਹੀਦਾ, ਉਹ ਆਦਰ ਵੀ ਨਹੀਂ ਕਰਦੇ। ਕੁਛ ਨਹੀਂ ਨਜ਼ਰ ਆਇਆ ਜੀ। ਅੱਜ ਜ਼ਿਲ੍ਹਾ ਪ੍ਰਧਾਨ ਬੈਠਾ, ਮੰਡਲ ਪ੍ਰਧਾਨ ਬੈਠਾ, ਇਹ ਬੈਠੇ ਆ, ਬੈਠੇ ਆ।
ਸਾਰੇ ਬੈਠੇ ਆ, ਸਾਰੇ ਬੈਠੇ ਜੀ, ਸਾਰੇ ਬੈਠੇ ਜੀ।
ਜੇ ਕੋਈ ਧੜੇਬੰਦੀ ਹੈ ਤਾਂ ਦੱਸ ਦਿਓ, ਇੱਥੇ ਕੋਈ ਨਹੀਂ ਹੈ। ਬੀਜੇਪੀ ਧੜੇਬੰਦੀ ਨਹੀਂ ਚੱਲ ਸਕਦੀ, ਅਨੁਸ਼ਾਸਨ ਵਾਲੀ ਪਾਰਟੀ ਹੈ, ਇਹਦੇ 'ਚ ਨਹੀਂ ਚੱਲਦੇ ਇਹ ਕੰਮ।
ਅੱਜ ਦਾ ਦਿਨ ਬਹੁਤ ਮਹਾਨ ਹੈ, ਕਿਉਂਕਿ ਜਿਹੜੀ ਸ਼ਹਾਦਤ ਹੋਈ ਸਾਹਿਬਜ਼ਾਦਿਆਂ ਦੀ, ਇਹਦੀ ਵਰਗੀ ਕੋਈ ਉਦਾਹਰਨ ਪੂਰੇ ਵਰਲਡ ਦੇ ਵਿੱਚ ਨਹੀਂ ਮਿਲਦੀ। ਉਹ ਮਾਤਾ ਗੁਜਰ ਕੌਰ, ਉਹਨਾਂ ਦੇ ਪੋਤਰੇ, ਚਾਰੇ ਪੋਤਰੇ ਦੇਸ਼ ਲਈ ਕੁਰਬਾਨ ਕਰਦੇ ਨੇ, ਹਿੰਦੂ ਧਰਮ ਲਈ ਕੁਰਬਾਨ ਕਰਦੇ ਨੇ। ਇਹ ਬਹੁਤ ਵੱਡੀ ਗੱਲ ਹੈ। ਮੈਂ ਉਹਨਾਂ ਨੂੰ ਸਲਾਮ ਕਰਦਾ। ਕੋਈ ਲਫ਼ਜ਼ ਨਹੀਂ ਹੈ ਵੀ ਜਿਹੜਾ ਇਸ ਸਲਾਮ ਵਾਸਤੇ ਕਿਹਾ ਜਾਵੇ। ਬਹੁਤ ਬਹੁਤ ਮੈਂ ਇਹਨਾਂ ਦਾ, ਜਿਨ ਸਾਡੇ ਭਾਰਤੀ ਜਨਤਾ ਪਾਰਟੀ ਦਾ ਜਿਨ੍ਹਾਂ ਨੇ ਰਚਿਆ, ਬਹੁਤ ਬੜਾ ਬਹੁਤ ਬਹੁਤ ਅੱਛਾ ਕੀਤਾ ਕਿ ਉਹਨਾਂ ਨੂੰ ਯਾਦ ਕੀਤਾ। ਇਹਨਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ। ਠੀਕ ਹੈ।